ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਉਹ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੰਪਲੇਂਟ ਦਾਇਰ ਹੁੰਦੀ ਹੈ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਅ, ਪਰਿਵਾਰ ਦਾ ਢਾਈ ਸਾਲ ਦਾ ਬੱਚਾ ਗਾਇਬ ਹੋ ਜਾਂਦਾ ਹੈ। ਤਾਂ police ਸੀਸੀਟੀਵੀ ਖੰਗਾਲਦੀ ਆ, ਤਾਂ ਸੀਸੀਟੀਵੀ ਦੇ ਵਿੱਚ ਇੱਕ ਵਿਅਕਤੀ ਨਜ਼ਰ ਆਉਂਦਾ ਹੈ ਕਿ ਜਿੱਥੇ ਇੱਕ ਬੱਚੇ ਨੂੰ ਕਿਡਨੈਪ ਕਰਕੇ ਲੈ ਕੇ ਜਾਂਦਾ। ਉਸ ਤੋਂ ਬਾਅਦ ਬੱਚੇ ਨੂੰ ਜਿਹੜਾ ਆ ਕਿਸੇ ਔਰਤ ਨੂੰ ਅ, ਅੱਗੇ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਸ ਦੇ ਘਰ ਦੇ ਵਿੱਚ ਬੱਚਾ ਨਹੀਂ ਸੀ, ਉਸ ਨੂੰ ਇੱਕ ਲੱਖ ਉਨੱਤੀ ਹਜ਼ਾਰ ਦਾ ਜਿਹੜਾ ਉਹ ਵੇਚਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਸਨ। ਤਾਂ ਉਸ ਤੋਂ ਪਹਿਲਾਂ ਹੀ police ਨੇ ਇਸ ਮਾਮਲੇ ਨੂੰ ਟਰੇਸ ਕਰਕੇ ਬੱਚੇ ਨੂੰ ਬਰਾਮਦ ਕਰ ਦਿੱਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਛੇ ਜਿਹੜੇ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਹਨ। ਤਾਂ police ਵੱਲੋਂ ਵੱਡੇ ਜਿਹੜੇ ਖੁਲਾਸੇ ਕੀਤੇ ਜਾਣ ਔਰ ਬੱਚਾ ਬਰਾਮਦ ਕਰਕੇ ਉਹਨਾਂ ਦੇ ਮਾਪਿਓ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਅ, ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਅ, ਅ, ਖੰਨਾ police ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ। ਕੱਲ ਮਾਛੀਵਾੜਾ ਵਿਖੇ ਤਕਰੀਬਨ ਸਾਢੇ ਪੰਜ ਵਜੇ ਇੱਕ ਵਿਕਾਸ ਨਾਂ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ ਢਾਈ ਸਾਲ ਦਾ ਬੱਚਾ, ਜਿਹਦਾ ਨਾਮ ਲਕਸ਼ ਹੈ, ਉਹ ਅ, ਗੁੰਮ ਅ, ਗੁੰਮ ਹੋ ਗਿਆ ਹੈ ਤੇ ਉਹਨੂੰ ਅ, ਗਵਾਚ ਗਿਆ ਦੁਪਹਿਰੇ, ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਰਿਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ। ਅ, ਜਿਵੇਂ ਹੀ police ਨੂੰ ਇਤਲਾਹ ਮਿਲੀ, ਇਮੀਡੀਏਟਲੀ ਇੱਕ ਸੌ ਪਚੱਤਰ number F I R police station Machhiwara police ਨੇ ਦਰਜ ਕੀਤੀ ਤੇ ਤਫਤੀਸ਼ ਸ਼ੁਰੂ ਕੀਤੀ। ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀਵੀ ਫੁਟੇਜ ਜਦੋਂ police ਨੇ ਚੈੱਕ ਕੀਤੀ, ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੀ ਲੋਕੇਸ਼ਨ 'ਤੇ ਜਿੱਥੋਂ ਅ, ਜੋ ਬੱਚਾ ਹੈ ਲਕਸ਼, ਉਹ ਜਿਸ ਲੋਕੇਸ਼ਨ ਤੇ ਆਖਰੀ ਵਾਰੀ ਦੇਖਾ ਗਿਆ ਸੀਗਾ। ਤੇ ਜਦੋਂ ਉਨ ਪਰਸਨ ਨੂੰ ਟਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅ, ਜੋ ਢਾਈ ਸਾਲ ਦਾ ਬੱਚਾ ਲਕਸ਼ ਹੈ, ਉਹਨੂੰ ਅ, ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ। ਅ, ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਇਹਨਾਂ ਨੇ ਨੌਂ ਹਜ਼ਾਰ ਰੁਪਏ ਅ, ਤਾਂ ਜੀਪੇ ਰਾਹੀਂ ਅ ਬਬੀਤਾ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ ਅ, ਅ, ਸੱਤਰ ਹਜ਼ਾਰ ਰੁਪਏ ਕੈਸ਼, ਪੰਜਾਹ ਹਜ਼ਾਰ ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ, ਇਹਨੇ ਅੱਗੇ ਆਪਣੀ ਸਿਸਟਰ, ਜਿਹਦਾ ਨਾਮ ਸਰਿਤਾ ਹੈ, ਅ, ਜਿਹਦੇ ਕੋਲ ਬੱਚੇ ਨਹੀਂ ਹੈ, ਉਹਨੂੰ ਅੱਗੇ ਦੇਤਾ ਸੀਗਾ। ਸਰਿਤਾ ਬੱਚੇ ਆਪਣੇ ਹਸਬੈਂਡ ਦੇ ਨਾਲ ਬੱਚੇ ਨੂੰ ਲੈ ਕੇ ਅ, ਜੋ ਪਿੱਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿਨ੍ਹਾਂ ਦੀ ਹੈਗੀ, ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ। ਤੇ ਟੈਕਨੀਕਲੀ ਇਹਨੂੰ ਟਰੇਸ ਕਰਦੇ ਹੋਏ ਅ, ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ police ਦੇ ਨਾਲ ਵੀ ਟਾਈ ਅਪ ਕੀਤਾ।
ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ police ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਅ, ਬੱਚੇ ਨੂੰ ਅ, ਉਹਦੇ ਕਿਡਨੈਪਰਸ ਦੇ ਨਾਲ ਅ, ਉੱਥੋਂ ਰਿਕਵਰ ਕੀਤਾ ਗਿਆ। ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦਾ ਜੋ ਇਨਸੀਡੈਂਟ ਹੈਗਾ, ਇਹਦੇ ਵਿੱਚ ਦੋਨੋਂ ਕਿਡਨੈਪਰ, ਲੇਡੀ ਜਿਹਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੈਂਡ ਤੇ ਜਿਸ ਲੇਡੀ ਤੇ ਉਹਦੇ ਹਸਬੈਂਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਅ, ਪੰਜਾਬ ਤੋਂ ਅ, ਸਿਰਸਾ ਤੱਕ ਜੋ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਂ ਪਿਓ ਨੂੰ ਸੌਂਪ ਦਿੱਤਾ ਗਿਆ।
ਤੇ ਕਿੰਨੀ ਦੇਰ ਤੱਕ ਮੈਮ ਸਮਾਂ ਲੱਗਿਆ ਇਸ ਦੇ ਵਿੱਚ?
ਇਹਦੇ ਵਿੱਚ ਲੈਸ ਦੈਨ I think ਬਾਰਾਂ ਘੰਟੇ, ਕਿਉਂਕਿ police ਨੂੰ ਇਤਲਾ ਮਿਲੀ ਸਵੇਰੇ, ਅਰਲੀ ਮਾਰਨਿੰਗ ਤਾਂ ਬੱਚਾ ਰਿਕਵਰ ਹੋ ਗਿਆ ਸੀਗਾ। ਸਾਢੇ ਅੱਠ ਵਜੇ ਕੇ ਤਕਰੀਬਨ, ਸਾਢੇ ਅੱਠ ਨੌ ਵਜੇ ਕੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ। ਤੇ ਹੁਣ ਸਿਰਸਾ ਤੋਂ ਹੁਣੇ ਫਿਰ police ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਹੈ ਤੇ ਉਹਦੇ ਪੇਰੈਂਟਸ ਨੂੰ ਸੌਂਪਤਾ ਗਿਆ।
ਕਿੰਨੇ ਲੋਕ ਗ੍ਰਿਫਤਾਰ ਨੇ?
ਇਸ ਦੇ ਵਿੱਚ ਛੇ ਟੋਟਲ ਪਰਸਨ ਗ੍ਰਿਫਤਾਰ ਹੋਏ। ਅ, ਦੋ ਅ, ਮੁੰਡੇ ਅ, ਜਿਨ੍ਹਾਂ ਦਾ ਨਾਂ ਅ, ਰਮੇਸ਼ ਤੇ ਚੰ- ਚੰਦਨ ਸਾਹਨੀ ਹੈ, ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ। ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੈਂਡ ਜੈਨਾਥ ਤੇ ਅ, ਰੀਟਾ ਦੇਵੀ ਤੇ ਉਹਦਾ ਨਾਂ ਉਹਦਾ ਹਸਬੈਂਡ ਸੰਤੋਸ਼ ਸਾਹਨੀ, ਇਨ ਛੇ ਛੇ ਪਰਸਨ ਨੂੰ ਅਰੈਸਟ ਕੀਤਾ ਗਿਆ, ਬੱਚੇ ਨੂੰ ਰਿਕਵਰ ਕਰ ਲਿਆ ਗਿਆ।
ਜਿਹੜੇ ਬੱਚੇ ਚੱਕੇ ਨੇ, ਜਿਹਨਾਂ ਚੱਕਿਆ ਸੀਗਾ, ਪਹਿਲਾਂ ਵੀ ਇਹੋ ਜਿਹਾ ਕੋਈ ਹਰਕਤ ਕੀਤੀ ਉਹਨਾਂ ਦੀ ਪਹਿਲਾਂ ਵੀ?
ਅ, ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਹੈ। ਅ, ਆ ਜੋ ਕਿਡਨੈਪਰ ਸੀਗੇ ਅ, ਤੇ ਅ, ਉਹ ਉਹ ਇਹਨਾਂ ਦੇ ਅ, ਬੱਚੇ ਦੇ ਗਵੰਡੀ ਹੈ ਤੇ ਅ, ਅ, ਨਾ- ਜਾਣਦੇ ਸੀਗੇ। ਤੇ ਇਨਫੈਕਟ ਜਦੋਂ police ਬੱਚੇ ਨੂੰ ਲੱਭ ਰਹੀ ਸੀਗੀ, ਫੈਮਿਲੀ ਜਦੋਂ ਲੱਭ ਰਹੀ ਸੀਗੀ, ਤੇ ਉਹ ਫੈਮਿਲੀ ਦੇ ਨਾਲ ਨਾਲ ਹੀ ਸਰਚ ਵੀ ਕਰਾ ਰਹੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੀ ਤੇ ਕਿੱਥੇ ਤੱਕ police ਦੀ ਤਫਤੀਸ਼ ਪਹੁੰਚੀ ਹੈ।
ਬੱਚਾ ਬਿਲਕੁਲ ਸੇਫ ਹੈ ਜੀ?
ਬਿਲਕੁਲ ਸੇਫ ਤੇ ਆਪ ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।